ਪੰਜਾਬ ਦੇ ਵਿੱਚ ਇੱਕ ਖਬਰ ਨੂੰ ਲੈ ਕੇ ਕਾਫੀ ਜ਼ਿਆਦਾ ਹਾਹਾਕਾਰ ਮੱਚੀ ਹੋਈ ਆ। ਦੱਸ ਦਈਏ ਕਿ ਦਸ, ਵੀਹ ਅਤੇ ਪੰਜਾਹ ਦੇ ਨੋਟ ਨੇ ਜਿਹੜੇ ਉਹ ਬੰਦ ਹੋਣ ਦੀ ਖਬਰ ਸਾਹਮਣੇ ਆ ਰਹੀ ਆ। ਦੱਸ ਦਈਏ ਕਿ ਬਾਜ਼ਾਰਾਂ ਦੇ ਵਿੱਚ ਦਸ, ਵੀਹ ਅਤੇ ਪੰਜਾਹ ਦੇ ਛੋਟੀ ਮੂਲ ਕਰੰਸੀ ਆ ਜਿਹੜੀ, ਉਸ ਦੀ ਘਾਟ ਦੇ ਨਾਲ ਜਿਹੜੀ ਗੰਭੀਰ ਸਮੱਸਿਆ ਉਹ ਖੜ੍ਹੀ ਹੋਈ ਆ। ਦੱਸ ਦਈਏ ਕਿ ਹੁਣ ਸਬਜ਼ੀ ਵਿਕਰੇਤਾ ਹੋ ਗਏ, ਆਟੋ ਚਾਲਕ ਹੋ ਗਏ, ਜਿੰਨੇ ਵੀ ਰੋਜ਼ਾਨਾ ਜਿਹੜੇ ਜ਼ਰੂਰਤ ਦੇ ਕੰਮ ਹੁੰਦੇ ਨੇ ਉਹਨਾਂ ਦੇ ਵਿੱਚ ਛੋਟੀ ਕਰੰਸੀ ਦੀ ਲੋੜ ਪੈਂਦੀ ਆ। ਦਸ, ਵੀਹ, ਪੰਜਾਹ ਦੇ ਨੋਟਾਂ ਦੀ ਲੋੜ ਪੈਂਦੀ ਆ, ਤਾਂ ਉਸ ਦੀ ਹੁਣ ਭਾਰੀ ਕਮੀ ਆ ਜਿਹੜੀ ਉਹ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ, ਜਿਸ ਦੇ ਨਾਲ ਆਮ ਲੋਕਾਂ ਨੂੰ ਕਾਫੀ ਜ਼ਿਆਦਾ ਜਿਹੜਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਦੱਸ ਦਈਏ ਕਿ ਪੰਜਾਬ ਵਿੱਚ ਛੋਟੇ ਮੁੱਲ ਦੇ ਕਰੰਸੀ ਨੋਟ ਖਾਸ ਕਰਕੇ ਦਸ, ਵੀਹ ਅਤੇ ਪੰਜਾਹ ਦੀ ਭਾਰੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ, ਜੋ ਗੰਭੀਰ ਸਮੱਸਿਆ ਬਣ ਚੁੱਕੀ ਹੈ। ਰੋਜ਼ਾਨਾ ਜ਼ਰੂਰਤਾਂ ਤੇ ਲੈਣ ਦੇਣ ਵਿੱਚ ਇੰਨੇ ਇਹਨਾਂ ਨੋਟਾਂ ਦੀ ਉਪਲਬਧਤਾ ਨਾ ਹੋਣ ਕਾਰਨ ਛੋਟੇ ਦੁਕਾਨਦਾਰਾਂ, ਆਟੋ ਰਿਕਸ਼ਾ ਚਾਲਕਾਂ, ਸਬਜ਼ੀ ਵਿਕਰੇਤਾ ਅਤੇ ਖਾਸ ਕਰਕੇ ਪੇਂਡੂ ਖੇਤਰਾਂ ਦੇ ਰਹਿਣ ਵਾਲੇ ਨਾਗਰਿਕਾਂ ਨੂੰ ਭਾਰੀ ਅਸੁਵਿਧਾ ਦਾ ਸਾਹਮਣਾ ਕਰਨਾ ਪੈ ਰਿਹਾ, ਜਦੋਂ ਕਿ ਸੌ, ਦੋ ਸੌ ਅਤੇ ਪੰਜ ਸੌ ਦੇ ਨੋਟ ਬਾਜ਼ਾਰ ਵਿੱਚ ਕਾਫੀ ਮਾਤਰਾ ਦੇ ਵਿੱਚ ਉਪਲਬਧ ਨੇ। ਛੋਟੇ ਨੋਟਾਂ ਦੀ ਘਾਟ ਕਾਰਨ ਗ੍ਰਾਹਕਾਂ ਨੂੰ ਵਧੇਰੇ ਭੁਗਤਾਨ ਕਰਨ ਲਈ ਮਜਬੂਰ ਹੋਣਾ ਪੈਂਦਾ, ਛੋਟੇ ਦੁਕਾਨਦਾਰਾਂ ਨੂੰ ਉਧਾਰ ਤੇ ਸਮਾਨ ਦੇਣ ਦੀ ਮਜਬੂਰ ਕੀਤਾ ਜਾਂਦਾ, ਜਿਸ ਨਾਲ ਆਰਥਿਕ ਸੰਤੁਲਨ ਦੀ ਸਥਿਤੀ ਆ ਜਿਹੜੀ ਉਹ ਪੈਦਾ ਹੋ ਰਹੀ ਆ। ਇਹ ਵੀ ਚਿੰਤਾ ਦਾ ਵਿਸ਼ਾ ਹੈ ਕਿ ਬੈਂਕਾਂ ਅਤੇ ਏਟੀਐਮ ਵਿੱਚ ਵੀ ਇੰਨੇ ਛੋਟੇ ਨੋਟਾਂ ਦੀ ਸਪਲਾਈ ਲਗਭਗ ਬੰਦ ਹੋ ਚੁੱਕੀ ਆ। ਅਜਿਹੀ ਸਥਿਤੀ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਜਦੋਂ ਬੈਂਕਾਂ ਵਿੱਚ ਨੋਟ ਨਹੀਂ ਹਨ ਤਾਂ ਬਲੈਕ ਦੇ ਵਿੱਚ ਜਿਹੜੇ ਨਵੇਂ ਨੋਟ ਉਹ ਕਿੱਥੋਂ ਤੇ ਕਿਵੇਂ ਆ ਰਹੇ ਨੇ। ਰਿਪੋਰਟਾਂ ਅਨੁਸਾਰ ਦਸ ਅਤੇ ਵੀਹ ਦੇ ਨਵੇਂ ਨੋਟ ਬਾਜ਼ਾਰਾਂ ਵਿੱਚ ਪੰਜ ਸੌ ਤੋਂ ਛੇ ਸੌ ਰੁਪਏ ਪ੍ਰਤੀ ਬੰਡਲ ਦੇ ਦਰ ਦੇ ਨਾਲ ਖੁੱਲ੍ਹੇਆਮ ਵਿਕ ਰਹੇ ਨੇ। ਇਹ ਸਥਿਤੀ ਸਪਸ਼ਟ ਤੌਰ ਤੇ ਕਾਲਾ ਬਾਜ਼ਾਰੀ ਅਤੇ ਜਮ੍ਹਾਂਖੋਰੀ ਦੇ ਵੱਲ ਇਸ਼ਾਰਾ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸ ਗੰਭੀਰ ਮੁੱਦੇ ਨੂੰ ਲੈ ਕੇ ਪੰਜਾਬ ਪ੍ਰਦੇਸ਼ ਪ੍ਰਚੂਨ ਅਤੇ ਥੋਕ ਕਰਿਆਨੇ ਐਸੋਸੀਏਸ਼ਨ ਨੇ ਬੈਂਕਾਂ ਨੂੰ ਕਈ ਵਾਰ ਸੰਪਰਕ ਕੀਤਾ, ਪਰ ਕਿਸੇ ਵੀ ਪੱਧਰ ਤੇ ਸਪਸ਼ਟ ਜਾਣਕਾਰੀ ਨਹੀਂ ਦਿੱਤੀ ਗਈ ਹੈ। ਮਜਬੂਰੀ ਦੇ ਵਿੱਚ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਮੋਦ ਗੁਪਤਾ ਅਤੇ ਜਨਰਲ ਸਕੱਤਰ ਸਤੀਸ਼ ਜਿੰਦਲ ਨੇ ਆਰ ਬੀ ਆਈ ਦੇ ਨਾਲ ਸੰਪਰਕ ਕੀਤਾ। ਲੋਕਪਾਲ ਚੰਡੀਗੜ੍ਹ ਨੂੰ ਜਿਹੜਾ ਇੱਕ ਪੱਤਰ ਲਿਖ ਕੇ ਪੂਰੇ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਆ। ਤਾਂ ਹੁਣ ਬਾਜ਼ਾਰਾਂ ਦੇ ਵਿੱਚ ਛੋਟੀ ਕਰੰਸੀ ਦਸ, ਵੀਹ ਅਤੇ ਪੰਜਾਹ ਦੇ ਨੋਟਾਂ ਦੀ ਜਿਹੜੀ ਭਾਰੀ ਕਮੀ ਆ ਉਹ ਲੱਗ ਰਹੀ ਆ, ਜਿਸ ਦੇ ਨਾਲ ਜਿਹੜੇ ਡੇਲੀ ਦੇ ਕੰਮ ਨੇ, ਜਿਸ ਤਰ੍ਹਾਂ ਕੋਈ ਛੋਟਾ ਮੋਟਾ ਸਮਾਨ ਲੈ ਕੇ ਆਉਣਾ ਜਾਂ ਫਿਰ ਕੋਈ ਛੋਟੀ ਮੋਟੀ ਜਿਹੜੀ ਚੀਜ਼ ਹੋਰ ਖਰੀਦਣੀ, ਉਸ ਦੇ ਵਿੱਚ ਜਿਹੜਾ ਭਾਰੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈਂਦਾ, ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਨੋਟਾਂ ਦੀ ਜਿਹੜੀ ਕਾਲਾ ਬਾਜ਼ਾਰੀ ਦੀ ਗੱਲ ਆ ਉਹ ਸਾਹਮਣੇ ਆ ਰਹੀ ਆ। ਜੇਕਰ ਤੁਸੀਂ ਵਿਆਹ ਸ਼ਾਦੀ ਮੌਕੇ ਜਿਹੜੇ ਦਸ ਵੀਹ ਦੇ ਨੋਟ ਲੈਣੇ ਹੁੰਦੇ ਨੇ ਤਾਂ ਜਿਹੜਾ ਉਹ ਪੰਜ ਛੇ ਸੌ ਰੁਪਈਆ ਮਹਿੰਗੇ ਜਿਹੜੇ ਇੱਕ ਬੰਡਲ ਦੇ ਉੱਪਰ, ਜੇਕਰ ਤੁਸੀਂ ਹਜ਼ਾਰ ਦਾ ਇੱਕ ਬੰਡਲ ਲੈਂਦੇ ਹੋ ਤਾਂ ਉਸਦੇ ਤੁਹਾਨੂੰ ਪੰਦਰਾਂ ਸੌ ਤੋਂ ਲੈ ਕੇ ਸੋਲਾਂ ਸੌ ਰੁਪਏ ਜਿਹੜੇ ਨੇ ਉਹ ਅਦਾ ਕਰਨੇ ਪੈਂਦੇ ਆ, ਜਿਸ ਦੇ ਨਾਲ ਕਾਲਾ ਬਾਜ਼ਾਰੀ ਕਾਫੀ ਜ਼ਿਆਦਾ ਨਜ਼ਰ ਆ ਰਹੀ ਆ। ਤਾਂ ਹੁਣ ਜਿਹੜੇ ਲੋਕ ਦੁਕਾਨਦਾਰ ਨੇ ਉਹਨਾਂ ਦੇ ਵੱਲੋਂ ਜਿਹੜੀ ਹੁਣ ਆਰ ਬੀ ਆਈ ਨੂੰ ਇੱਕ ਚਿੱਠੀ ਲਿਖੀ ਗਈ ਆ, ਇੱਕ ਆਰ ਟੀ ਆਈ ਪਾਈ ਗਈ ਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਇਸ ਪੂਰੇ ਮਾਮਲੇ ਦੀ ਜਾਂਚ ਹੈ ਉਸ ਦੀ ਮੰਗ ਕੀਤੀ ਗਈ ਹੈ।